Hello guys, I hope ਕਿ ਆਪ ਸਭ ਠੀਕ ਠਾਕ ਹੋਵੋਗੇ। ਮੈਂ ਹਾਂ baljit kotli, ਤੁਸੀਂ ਜੁੜ ਚੁੱਕੇ ਮਾਈ YouTube channel baljit kotli ਦੇ ਨਾਲ। ਮਾਈ YouTube channel baljit kotli ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਮੇਰੇ ਆਉਣ ਵਾਲੇ ਵਲੌਗ, ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਪਿਆਰੇ ਦੋਸਤੋ, ਥੰਬਨੇਲ ਵੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਸਾਡਾ ਅੱਜ ਵਾਲਾ ਵਲੌਗ ਕਿਸ ਟੌਪਿਕ ਤੇ ਹੋਣ ਵਾਲਾ ਵਾ। ਵੀਡੀਓ ਨੂੰ ਫੁੱਲ ਵਾਚ ਕਰਨਾ ਤੇ ਵਧੀਆ ਜਿਹਾ, ਪਿਆਰਾ ਜਿਹਾ, ਘੈਂਟ ਜਿਹਾ ਕਮੈਂਟ ਕਰਨਾ। ਤੁਸੀਂ ਦੁਬਈ ਵਾਲਾ ਬੁਰਜ ਖਲੀਫਾ ਤੇ ਬਹੁਤ ਵਾਰ ਵੇਖਿਆ ਹੋਵੇਗਾ, ਉਹ ਤੁਹਾਨੂੰ ਦਿਖਾਉਂਦੇ ਅਸੀਂ ਪਿੰਡਾਂ ਵਾਲਾ ਬੁਰਜ ਖਲੀਫਾ, ਤੇ ਉਹ ਤੁਹਾਨੂੰ ਲੈ ਕੇ ਚੱਲਦੇ ਅਸੀਂ ਪਿੰਡਾਂ ਵਾਲੇ ਬੁਰਜ ਖਲੀਫੇ ਕੋ। ਸੋ ਪਿਆਰੇ ਦਰਸ਼ਕੋ, ਅਸੀਂ ਪਹੁੰਚ ਚੁੱਕੇ ਹਾਂ ਭੱਠੇ ਤੇ, ਪਿੰਡਾਂ ਵਾਲੇ ਬੁਰਜ ਖਲੀਫੇ ਤੇ। ਤੇ ਆ ਤੁਸੀਂ ਮੇਨ ਇਹਨਾਂ ਵੀਰਾਂ ਦਾ ਆਫਿਸ ਵੇਖ ਸਕਦੇ ਹੋ, ਤੇ ਆਜੋ ਤੁਹਾਨੂੰ ਅਸੀਂ ਖੜਦੇ ਹਾਂ ਅੰਦਰ, ਕਰਦੇ ਹਾਂ ਗੱਲਬਾਤ। ਸੋ ਪਿਆਰੇ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਭੱਠੇ ਤੇ, ਬਾਬਾ ਬੁੱਢਾ ਸਾਹਿਬ ਭੱਠਾ ਅਜਨਾਲਾ, ਜੋ ਕਿ ਰਮਦਾਸ ਰੋਡ ਤੇ ਆ। ਤੇ ਇੱਥੇ ਭਾਜੀ ਹੁਣਾਂ ਨਾਲ ਅਸੀਂ ਗੱਲਬਾਤ ਕਰਨੇ ਆ ਭੱਠੇ ਦੀ ਜਾਣਕਾਰੀ ਬਾਰੇ ਵੀ ਇੱਟ ਕਿੰਨੇ ਕਿੰਨੇ ਪ੍ਰਕਾਰ ਦੀ ਆ ਤੇ ਕਿਸ ਤਰ੍ਹਾਂ ਇੱਟ ਦਾ ਰੇਟ ਆ। ਸੋ ਕਰਨਪੁਰੀ, ਜੇਕਰ ਇੱਟ ਦੀ ਗੱਲ ਕਰੀਏ ਤੇ ਤੁਹਾਡੇ ਕੋਲ ਇਸ ਟਾਈਮ ਭੱਠੇ ਤੇ ਕਿੰਨੇ ਪ੍ਰਕਾਰ ਦੀ ਇੱਟ ਆ?
ਸਭ ਤੋਂ ਪਹਿਲਾਂ ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਇੱਥੇ ਤਿੰਨ ਤੋਂ ਚਾਰ ਕੁਆਲਿਟੀ ਤਰ੍ਹਾਂ ਦੀ ਇੱਟ ਆ। ਠੀਕ।
ਅੱਛਾ, ਤੁਹਾਡੇ ਕੋਲ ਯਾਨੀ ਕਿ ਇਸ ਟਾਈਮ ਤਿੰਨ ਤੋਂ ਚਾਰ ਤਰ੍ਹਾਂ ਦੀ ਕੁਆਲਿਟੀ ਦੀ ਇੱਟ ਹੈਗੀ ਆ।
ਜੀ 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 ਇੱਕ ਸਭ ਤੋਂ ਪਹਿਲੀ ਕੁਆਲਿਟੀ ਆ ਜਾਂਦੀ ਅੱਬਲ Bricks ਇੱਕ, ਹਾਂਜੀ, ਉਸ ਤੋਂ ਬਾਅਦ ਹੋ ਜਾਂਦੀ ਡੇਢ ਨੰਬਰ, ਉਸ ਤੋਂ ਬਾਅਦ ਆ ਜਾਂਦੀ ਜੇ ਦੋ ਨੰਬਰ, ਅਤੇ ਉਸ ਤੋਂ ਬਾਅਦ ਇੱਕ ਅਸੀਂ ਕੱਢਦੇ ਹਾਂ ਤਿੰਨ ਨੰਬਰ।
ਹਾਂਜੀ, ਅੱਬਲ Bricks, ਡੇਢ ਨੰਬਰ। ਹਾਂਜੀ
ਠੀਕ ਹੈ ਜੀ। ਜਿਹੜੀ ਤੇ ਇੱਕ ਨੰਬਰ ਵਾ, ਉਹ ਫਸਟ ਕੁਆਲਿਟੀ Bricks ਆ, ਜਿਹੜੀ ਗਾਹਕ ਖੁਸ਼ ਹੋ ਕੇ ਲੈਂਦਾ ਵਾ।
ਹਾਂਜੀ, ਠੀਕ ਹੈ ਭਾਜੀ।
ਅਤੇ ਇੱਕ ਜੋ ਵੀ ਆ, ਵੇਖੋ, ਜਿਹੜੀ ਪਕਿਆਈ ਦਾ ਜਿਹੜੀ ਆ ਡੇਢ ਕੁਆਲਿਟੀ ਨਾਲੋਂ ਇੱਕ ਦਾ ਫਰਕ ਹੁੰਦਾ ਵਾ। ਅਤੇ ਬਾਕੀ ਜਿਹੜਾ ਇਸ ਦਾ ਅੱਜ ਦਾ ਜਿਹੜਾ ਰੇਟ ਆ, ਅਪਰੋਕਸੀਮੇਟਲੀ ਸੱਤ ਹਜ਼ਾਰ ਦੇ ਮਿਨੀ ਮੈਕਸੀਮਮ ਹੈਗਾ ਵਾ।
ਜੇਕਰ ਅੱਜ ਦੇ ਰੇਟ ਦੀ ਗੱਲ ਕਰੀਏ ਤੇ ਜਿਹੜਾ ਅੱਜ ਦਾ ਮੈਕਸੀਮਮ ਰੇਟ ਆ, ਜੋ ਪਿੰਡਾਂ ਦੇ ਲਾਗੇ ਚਾਗੇ ਆਪਣੇ ਚੱਲਦਾ ਪਿਆ ਵਾ, ਇਹ ਕੀ ਰੇਟ ਆ ਚੱਲਦਾ ਪਿਆ?
ਹਾਂਜੀ ਹਾਂਜੀ, ਸੱਤ ਹਜ਼ਾਰ F O R
F O R ਸੱਤ ਹਜ਼ਾਰ, ਇੱਕ ਹਜ਼ਾਰ ਇੱਟ ਦਾ ਰੇਟ ਆ।
ਜੀ ਜੀ, ਫਸਟ ਕੁਆਲਿਟੀ ਜਿਹੜੀ।
ਤੇ ਜੇਕਰ ਦਰਸ਼ਕ ਵੀਰ ਸਾਡੀ ਵੀਡੀਓ ਨੂੰ ਵੇਖ ਕੇ ਵੀਡੀਓ ਦੇ ਮਾਧਿਅਮ ਰਾਹੀਂ ਇੱਥੇ ਆਉਂਦੇ ਨੇ ਇੱਟ ਲੈਣ, ਤੇ ਉਹਨਾਂ ਦਾ,
ਜੀ, ਜਿਹੜਾ ਵੀ ਤੁਹਾਡੀ ਜਿਹੜਾ ਵੀ ਤੁਹਾਡੀ ਵੀਡੀਓ ਨੂੰ ਵੇਖ ਕੇ, ਸਬਸਕ੍ਰਾਈਬ ਕਰਕੇ, ਸ਼ੇਅਰ ਕਰਕੇ ਆਵੇਗਾ, ਸਾਨੂੰ ਵੀਡੀਓ ਵਿਖਾਏਗਾ, ਉਹਨੂੰ ਦੋ ਸੌ ਰੁਪਏ ਹਜ਼ਾਰ ਦਾ ਮਾਰਜਨ ਸਾਡੇ ਵੱਲੋਂ ਪਰਸਨਲੀ ਦਿੱਤਾ ਜਾਏਗਾ।
ਹਾਂਜੀ, ਤੁਹਾਡੇ ਵੱਲੋਂ ਯਾਨੀ ਕਿ ਉਹਨਾਂ ਨੂੰ ਲੈਸ ਕੀਤਾ ਜਾਵੇ
ਜੀ, ਛੇ ਹਜ਼ਾਰ ਅੱਠ ਸੌ ਦਿਆਂਗੇ। ਜੋ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ ਸਾਨੂੰ ਦਿਖਾਏਗਾ ਆਣ ਕੇ, ਉਸ ਦਾ ਰੇਟ ਜਿਹੜਾ ਦੋ ਸੌ ਰੁਪਏ ਹਜ਼ਾਰ ਦਾ ਘਟਾ ਦਿੱਤਾ ਜਾਏਗਾ, ਡਿਸਕਾਊਂਟ ਵੀ ਦਿੱਤਾ ਜਾਏਗਾ ਸਾਨੂੰ, ਸਪੋਰਟ ਕੀਤੀ ਜਾਏਗੀ, ਕੰਸੈਸ਼ਨ ਕੀਤਾ ਜਾਏਗਾ ਉਹਨਾਂ ਨੂੰ।
ਵੀ ਅਸੀਂ ਵੀਡੀਓ ਵੇਖ ਕੇ ਆਏ ਹਾਂ, ਯਾਨੀ ਕਿ ਉਹਨਾਂ ਦੀ ਫੁੱਲ ਸਪੋਰਟ ਕੀਤੀ ਜਾਵੇਗੀ। ਸੋ ਇਹ ਸੀ ਬਾਬਾ ਬੁੱਢਾ ਸਾਹਿਬ Bricks ਕੰਪਨੀ, ਜੋ ਕਿ ਅਜਨਾਲਾ, ਅੰਮ੍ਰਿਤਸਰ, ਗੁੱਜਰਪੁਰਾ, ਰਮਦਾਸ ਰੋਡ ਤੇ।
ਗੁੱਜਰਪੁਰ।
ਸੋ ਭਾਜੀ ਉਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਤੁਹਾਡੇ ਕੋਲ ਇਸ ਟਾਈਮ ਕਿਹੜੀ ਕਿਹੜੀ ਕੁਆਲਿਟੀ ਦੀ ਤੇ ਕਿੰਨੇ ਤਰ੍ਹਾਂ ਦੀ ਇੱਥੇ ਇੱਟ ਵਾ ਤੁਹਾਡੇ ਭੱਠੇ ਤੇ। ਭਾਜੀ, ਕਿੰਨੇ ਪ੍ਰਕਾਰ ਦੀ ਤੇ ਕਿੰਨੇ ਤਰ੍ਹਾਂ ਦੀ ਤੁਹਾਡੇ ਕੋਲ ਇੱਥੇ ਇੱਟ ਆ?
ਸਾਡੇ ਕੋਲ ਇਸ ਭੱਠੇ 'ਤੇ, ਇਸ ਭੱਠੇ 'ਤੇ ਨਹੀਂ ਕਹਿ ਸਕਦੇ ਹਾਂ ਵੀ ਆਲ ਓਵਰ ਸਾਰੇ ਭੱਠਿਆਂ 'ਤੇ ਇੱਕੋ ਹੀ ਕੁਆਲਿਟੀ ਨਿਕਲਦੀ ਆ। ਸਾਡੇ ਕੋਲ ਇੱਕ ਸਭ ਤੋਂ ਪਹਿਲੀ ਕੁਆਲਿਟੀ ਅੱਵਲ ਪ੍ਰਕਾਰ ਦੀ ਇੱਟਾਂ ਦੀ ਆ, ਇੱਕ ਸਾਡੇ ਕੋਲ ਹੈਗੀ ਦੜਾ, ਇੱਕ ਸਾਡੇ ਕੋਲ ਹੁੰਦੀ ਆ ਦੋਮ, ਠੀਕ ਹੈ ਜੀ।
ਹਾਂਜੀ
ਇੱਕ ਅਸੀਂ ਇੱਟ ਕੱਢਦੇ ਹਾਂ ਰਲਵੀਂ ਸੈਮੀ ਬੀ ਅੱਵਲ ਕੱਢਦੇ ਹਾਂ, ਜਿਹਦੇ ਵਿੱਚ ਉਹ ਠੇਕੇਦਾਰ ਜੋ ਹੈ ਕੋਠੀਆਂ ਬਣਾ ਕੇ ਵੇਚਦੇ ਨੇ। ਉਹ ਜਿਹੜੇ ਸਾਡੇ ਕੋਲ ਥੋੜ੍ਹਾ ਜਿਹਾ ਅੱਵਲ ਨਾਲੋਂ ਸਸਤੀ ਕਰਕੇ ਉਹ ਕੋਠੀਆਂ ਬਣਾ ਕੇ ਜਿਹੜੇ ਵੇਚਣ ਲਈ ਪਰਚੇਜ਼ ਸੇਲ ਪਰਚੇਜ਼ ਦਾ ਕੰਮ ਕਰਦੇ ਨੇ, ਉਹ ਜਿਹੜੀਆਂ ਕੋਠੀਆਂ ਬਣਾ ਕੇ ਜਿਹੜਾ ਉਹਦੇ ਵਿੱਚ ਇੱਟ ਉਹ ਪ੍ਰਯੋਗ ਕਰ ਲੈਂਦੇ ਨੇ ਉਸ ਚੀਜ਼
ਹਾਂਜੀ ਹਾਂਜੀ ਭਾਜੀ, ਯਾਨੀ ਕਿ ਉਹ ਮਿਲਾਵਟ ਦੇ ਨਾਲ ਖੜ ਕੇ ਤੇ ਕੋਠੀਆਂ ਤਿਆਰ ਕਰਕੇ ਜਦੋਂ ਪਲਸਤਰ ਹੋ ਜਾਂਦੀਆਂ, ਉਦੋਂ ਉਹ ਕੋਠੀ ਨੂੰ ਪਰਚੇਜ ਕਰ ਦਿੰਦੇ।
ਖੜ੍ਹ ਕੇ। ਜੀ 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 ਪਰਚੇਜ਼ ਸੇਲ ਪਰਚੇਜ਼ ਕਰ ਦਿੰਦੇ ਨੇ।
ਹਾਂਜੀ।
ਸਾਡੇ ਕੋਲ ਜਿਹੜੀ ਇਸ ਵੇਲੇ ਅਵੇਲੇਬਲ ਇੱਟ ਆ, ਸਾਡੇ ਕੋਲ ਤਿੰਨੇ ਪ੍ਰਕਾਰ ਦੀਆਂ ਹੈ
ਨੂੰ ਜੇਕਰ ਗੱਲ ਕਰੀਏ ਇਸ ਟਾਈਮ ਭੱਠੇ ਤੇ ਕਿਹੜੀ ਕਿਹੜੀ ਮੁਸ਼ਕਲ ਆਉਂਦੀ ਪਈ ਹੈ?
ਜੀ। ਵੇਖੋ ਜੀ, ਇਹ ਸਭ ਤੋਂ ਵਧੀਆ ਗੱਲ ਕੀਤੀ ਤੁਸੀਂ, ਜੋ ਅਸੀਂ YouTube ਦੇ ਮਾਧਿਅਮ ਰਾਹੀਂ ਕਿਸੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਸਾਨੂੰ ਸਭ ਤੋਂ ਵੱਡੀ ਤੰਗੀ ਜਿਹੜੀ ਆ, ਚਲੋ ਇੱਕ ਦੋ ਸਾਲ ਤੋਂ ਸਾਡੀ ਤੰਗੀ ਬਣੀ ਪਈ ਸੀ ਕੋਲੇ ਦੀ, ਜੋ ਕਿ ਕੋਲਾ ਬਹੁਤ ਸਿਖਰਾਂ 'ਤੇ ਪਹੁੰਚ ਗਿਆ ਸੀ, ਸਾਡੇ ਆਮ ਜਿਹੜੀ ਜਨਤਾ ਦੇ ਭੱਠੇ ਵਾਲੇ ਦੇ ਪਹੁੰਚ ਤੋਂ ਬਾਹਰ ਹੋਇਆ ਪਿਆ ਸੀ।
ਹਾਂਜੀ ਹਾਂਜੀ। ਕੋਲਾ।
ਅਤੇ ਹਾਂਜੀ, ਅਤੇ ਅੱਜ ਚਲੋ ਕੋਲੇ ਦਾ ਥੋੜ੍ਹਾ ਜਿਹਾ ਆਪਣੀ ਐਵਰੇਜ ਆ ਗਿਆ ਵਾ। ਬਾਕੀ ਅੱਜ ਸਾਨੂੰ ਸਭ ਤੋਂ ਵੱਡੀ ਮਾਰ ਜਿਹੜੀ ਪੈ ਰਹੀ, ਜਿਹੜੀ ਬਾਹਰੋਂ ਇੱਟ ਆ ਰਹੀ ਹੈ ਸਾਡੇ, ਜੋ ਕਿ ਦੁਕਾਨਦਾਰਾਂ ਨੂੰ ਉਸ ਦਾ ਬਹੁਤ ਫਾਇਦਾ ਮਿਲ ਰਿਹਾ ਅਤੇ ਸਾਡੇ ਭੱਠੇ ਜਿਹੜੇ ਦਿਨੋਂ ਦਿਨ ਥੱਲੇ ਦੇ ਥੱਲੇ ਜਾ ਰਹੇ ਨੇ।
ਹਾਂਜੀ,
ਕੋਈ ਵੀ ਕਿਸੇ ਦਾ ਵੀ ਭੱਠਾ ਚਲਾਉਣ ਦਾ ਮਨ ਦਿਲੋਂ ਕਰ ਨਹੀਂ ਰਿਹਾ, ਇੱਛੁਕ ਕੋਈ ਨਹੀਂ ਹੈ ਕੰਮ ਚਲਾਉਣ ਲਈ,
ਯਾਨੀ ਕਿ ਤੁਹਾਡਾ ਭੱਠਾ ਚਲਾਉਣ ਨੂੰ ਮਨ ਨਹੀਂ ਕਰਦਾ ਪਿਆ।
ਮਨ ਨਹੀਂ ਕਰਦਾ ਪਿਆ। ਨਹੀਂ ਤਾਂ ਇੱਕ ਇੱਕ ਚੀਜ਼ ਹੁੰਦੀ ਆ ਵੀ ਅਸੀਂ ਕੰਮ 'ਤੇ ਆਉਂਦੇ ਹਾਂ, ਕੋਈ ਸਾਨੂੰ ਮਤਲਬ ਖੁਸ਼ੀ ਹੁੰਦੀ ਆ, ਸਾਨੂੰ ਉਸ ਚੀਜ਼ ਦੀ ਆਪਣੇ ਕੰਮ 'ਤੇ ਆ ਕੇ ਖੁਸ਼ੀ ਨਹੀਂ ਹੈਗੀ।
ਤੁਹਾਡੀ ਭੱਠਿਆਂ ਦੀ ਜਿਹੜੀ
ਇਸ ਲਈ ਸਾਡੇ ਵੱਲ ਸਰਕਾਰ ਵੀ ਕੋਈ ਧਿਆਨ ਨਹੀਂ ਦੇ ਰਹੀ। ਇੱਕ ਆਪਣਾ ਪੱਲਾ ਝਾੜ ਕੇ ਜਿਹੜਾ ਆ ਸਾਈਡ 'ਤੇ ਹੋਈ ਜਾ ਰਹੇ ਹਰ ਕੋਈ ਬੰਦਾ। ਅਤੇ ਅਸੀਂ ਇਸ ਪੇਜ ਦੇ ਮਾਧਿਅਮ ਰਾਹੀਂ ਜਾਂ ਤੁਹਾਡੀ ਹੈਲਪ ਦੇ ਰਾਹੀਂ ਅਸੀਂ ਕਿਸੇ ਨੂੰ ਜਾਗਰੂਕ ਕਰਾਉਣਾ ਚਾਹੁੰਦੇ ਹਾਂ ਕਿ ਬਾਹਰ ਦੀ ਇੱਟ ਰੋਕੋ ਅਤੇ ਸਾਨੂੰ ਜੋ ਆ ਸਾਡੇ ਕੰਮਾਂ ਕਾਰਾਂ ਵਿੱਚ ਜਾਨ ਆਵੇ।
ਰਾਜਸਥਾਨ ਵਾਲੀ ਸਾਈਡ ਤੋਂ ਇੱਟ ਆਉਂਦੀ ਪਈ ਆ, ਕਿ ਜਿਹੜੀ ਬਾਹਰ ਦੀ ਇੱਟ ਆ ਉਹਦੀ ਮਜ਼ਬੂਤੀ ਤੇ ਜਿਹੜੀ ਆਪਣੇ ਪੰਜਾਬ ਦੀ ਇੱਟ ਆ ਇਹਦੀ ਮਜ਼ਬੂਤੀ, ਇਹਨਾਂ ਦੋਵਾਂ ਇੱਟਾਂ ਦੇ ਵਿੱਚ ਫਰਕ ਕੀ ਆ?
ਭਾਅ ਜੀ, ਗੱਲ ਤਾਂ ਇੱਦਾਂ ਹੈ ਵੀ ਜਿਹੜੀ ਬਾਹਰ ਵਾਲੀ ਇੱਟ ਆ, ਜਿਹੜੀ ਇੱਥੋਂ ਦੀ ਇੱਟ ਆ, ਸਾਡੇ ਜਿਹੜੀ ਇੱਥੋਂ ਦੀ ਇੱਟ ਅਤੇ ਬਾਹਰਲੀ ਇੱਟ 'ਚ ਜ਼ਮੀਨ ਅਸਮਾਨ ਦਾ ਅੰਤਰ ਆ। ਸਾਡੀ ਜਿਹੜੀ ਇੱਟ ਇੱਥੋਂ ਦੀ ਆ, ਉਹ ਪੂਰੀ ਕੋਲੇ ਦੀ ਪੱਕੀ ਆ, ਅਤੇ ਬਾਹਰ ਦੀ ਜਿਹੜੀ ਇੱਟ ਆ ਉਹ ਤੂੜੀ ਤਾੜੀ ਨਾਲ ਪਕਾ ਕੇ ਭੇਜ ਰਹੇ ਆ।
ਹਾਂਜੀ ਭਾਜੀ,
ਸਿਰਫ ਗਾਹਕ ਜਿਹੜਾ ਹੈ ਉਹਦੀ ਉਸ ਇੱਟ ਦਾ ਅਤੇ ਸਾਡੀ ਇੱਟ ਦਾ ਸਾਈਜ਼ ਦਾ ਵੀ ਅੰਤਰ ਆ। ਸਿਰਫ ਗਾਹਕ ਉਹ ਚੀਜ਼ ਨਹੀਂ ਵੇਖਦਾ ਸਾਈਜ਼, ਸਿਰਫ ਉਹ ਰੇਟ ਵੱਲ ਜਾਂਦਾ ਆ ਵੀ ਰੇਟ ਜਿਹੜਾ ਪੰਜ ਸੱਤ ਸੌ ਰੁਪਏ ਸਸਤਾ ਆ। ਅਤੇ ਆਪਾਂ ਜਿਹੜੀ ਆ ਚੀਜ਼ ਜਿਹਨੂੰ ਤਾਂ ਵੇਖੋ ਹਜ਼ਾਰ ਦੋ ਹਜ਼ਾਰ ਇੱਟ ਦੀ ਲੋੜ ਆ ਪਿੰਡਾਂ ਵਿੱਚ ਸਾਡੇ ਲਾਗੇ, ਜਿਵੇਂ ਬੱਲੜਾਲ ਡੱਲਾ ਹੋਇਆ, ਇੱਥੇ ਲੋਕਲ ਏਰੀਆ, ਉਹ ਤਾਂ ਸਾਡੇ ਕੋਲ ਖੜ੍ਹਦੇ ਨੇ।
ਆਪਣਾ ਲੋਕਲ ਏਰੀਆ।
ਉਹ ਤਾਂ ਪਛਾਣ ਉਹਨਾਂ ਨੂੰ ਚੰਗੀ ਚੀਜ਼ ਚਾਹੀਦੀ ਆ, ਉਹਨਾਂ ਨੂੰ ਤੂੜੀ ਤਾੜੀ ਵਾਲੀ ਇੱਟ ਉਹਨਾਂ ਨੂੰ ਵਾਰਾ ਨਹੀਂ ਖਾਂਦੀ।
ਸਾਡੀ ਸਭ ਤੋਂ ਮੇਨ ਗੱਲ ਆ, ਜਿਹਨੂੰ ਵੀਹ ਹਜ਼ਾਰ ਇੱਟ, ਪੱਚੀ ਹਜ਼ਾਰ ਇੱਟ ਚਾਹੀਦੀ ਹੁੰਦੀ ਆ, ਉਹੀ ਇੱਟ ਉਹ ਮੰਗਾਉਂਦਾ ਵਾ। ਜਿਹਨੂੰ ਇੱਟ ਦੀ ਪਰਖ ਆ, ਉਹ ਇੱਟ ਉਹ ਨਹੀਂ ਮੰਗਾਉਂਦਾ, ਨਹੀਂ ਲਾਉਂਦਾ। ਜਦੋਂ ਪੱਚੀ ਤੋਂ ਤੀਹ ਹਜ਼ਾਰ ਇੱਟ ਦੀ ਸਟਾਕ ਇਸ ਵੇਲੇ ਹੈਗਾ ਬਾਹਰ ਬਸ।
ਠੀਕ ਹੈਗਾ। ਹਾਂਜੀ, ਕਰਨਪੁਰ ਇਹ ਗੱਲ ਕਹਿੰਦੇ ਪਏ ਆ ਵੀ ਜੇਕਰ ਸਟਾਕ ਦੀ ਗੱਲ ਕਰੀਏ ਤੇ ਸਾਡੇ ਕੋਲ ਪੱਚੀ ਤੋਂ ਤੀਹ ਹਜ਼ਾਰ ਸਟਾਕ ਜਿਹੜਾ ਇਸ ਟਾਈਮ ਜਮ੍ਹਾਂ ਵਾ, ਵੀ ਜਿਵੇਂ ਕੋਈ ਲੋਕਲ ਵੀਰ ਆਉਂਦਾ ਇੱਟ ਲੈਣ, ਉਹਨੂੰ ਅਸੀਂ ਨਾਲ ਦੀ ਨਾਲ ਅਸੀਂ ਤੋਰ ਦੇਵਾਂਗੇ, ਨਾਲ ਦੀ ਨਾਲ ਇੱਟ ਦੇ ਕੇ ਅਸੀਂ ਉਹਨਾਂ ਨੂੰ ਇੱਥੋਂ ਰਵਾਨਾ ਕਰ ਦੇਵਾਂਗੇ।
ਰਵਾਨਾ ਕਰ।
ਲੇਬਰ ਦੀ ਕਿੰਨੀ ਕੁ ਤੰਗੀ ਆਉਂਦੀ ਪਈ ਆ?
ਵੇਖੋ ਜੀ, ਲੇਬਰ ਦਾ ਤਾਂ ਸਾਰੇ ਹੀ ਜਿਹੜੇ ਮਾਲਕ, ਭੱਠਾ ਮਾਲਕ ਆ, ਸਭ ਲੇਬਰ ਤੋਂ ਦੁਖੀ ਹੋਏ ਪਏ ਨੇ ਇਸ ਵੇਲੇ। ਕੋਈ ਪੈਸੇ ਲੈ ਕੇ ਕੰਮ ਕਰਕੇ ਖੁਸ਼ ਨਹੀਂ ਆ। ਸਾਡੇ ਕੋਲ ਲੋਕੀ ਜਿਹੜੇ ਆ ਪਹਿਲਾਂ ਪੈਸੇ ਲੈ ਜਾਂਦੇ ਅਤੇ ਮੁੜ ਕੇ ਕੰਮ 'ਤੇ ਨਹੀਂ ਆਉਂਦੇ।
ਯਾਨੀ ਕਿ ਤੁਹਾਡੇ ਕੋਲ ਲੇਬਰ ਆਪਣੀ ਬਣਦੀ ਲੈ ਜਾਂਦੇ ਆ ਤੇ ਬਾਅਦ ਵਿੱਚ ਕੰਮ ਕਰਨ ਨਹੀਂ ਆਉਂਦੇ, ਐਡਵਾਂਸ ਲੈ ਜਾਂਦੇ ਨੇ।
ਸਾਡਾ ਸਾਡੇ ਬਣਦੀ ਲੇਬਰ ਤੋਂ ਵੀ ਵੱਧ ਪੈਸੇ ਲੈ ਜਾਂਦੇ ਆ ਜਾਂਦੇ ਆ ਅਤੇ ਐਡਵਾਂਸ ਲੈ ਜਾਂਦੇ, ਮੁੜ ਕੇ ਵੜਦੇ ਨਹੀਂ ਗੇ ਜਿਹਦੇ ਪੈਸੇ ਦੇਣੇ ਹੁੰਦੇ ਆ। ਅਤੇ ਇਹ ਬਹੁਤ ਵੱਡੀ ਤੰਗੀ ਹੈ ਸਾਡੇ ਕੰਮ ਵਾਸਤੇ। ਸਾਡੇ ਭੱਠਾ ਮਾਲਕ ਬਹੁਤ ਜ਼ਿਆਦਾ ਤੰਗ ਨੇ ਇਸ ਕੰਮ ਤੋਂ। ਪੈਸੇ ਮਰਨ ਦਾ ਹਰ ਵੇਲੇ ਡਰ ਰਹਿੰਦਾ ਸਾਨੂੰ।
ਅਸੀਂ ਹੁਣ ਨਾਲ ਲੈ ਕੇ ਚੱਲਦੇ ਹਾਂ ਤੇ ਭੱਠੇ ਦੇ ਚਾਰ ਚੁਫੇਰੇ ਦਾ ਜਿਹੜਾ ਵਿਊ ਆ ਉਹ ਵੀ ਦੇਖਦੇ ਹਾਂ ਤੇ ਜਿਹੜੀ ਇੱਟ ਵਾ ਉਹ ਵੀ ਵੇਖਦੇ ਹਾਂ, ਕੱਚੀ ਇੱਟ ਕਿਵੇਂ ਬਣਦੀ ਆ ਤੇ ਕਿੱਦਾਂ ਕਿੱਦਾਂ ਭੱਠੇ ਦਾ ਜਿਹੜਾ ਵੇਰਵਾ ਵਾ, ਚਾਰ ਚੁਫੇਰੇ ਦਾ ਜਿਹੜਾ ਭੱਠੇ ਦਾ ਵਿਊ ਉਹ ਦੇਖਦੇ ਹਾਂ ਤੇ ਕਰਨਪੁਰੀ ਹੁਣਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਤੇ ਤੁਸੀਂ ਬਣੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਪਿਆਰਾ ਜਿਹਾ ਵਧੀਆ ਜਿਹਾ ਕਮੈਂਟ ਕਰ ਦੇਣਾ। ਤੇ ਸੋ ਪਿਆਰੇ ਦਰਸ਼ਕੋ, ਜਿਹੜੀ ਅੱਜ ਵਾਲਾ ਸਾਡਾ ਬਲੌਗ, ਅੱਜ ਵਾਲੀ ਵੀਡੀਓ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰਨਾ।
ਆਹ ਤੁਸੀਂ ਭੱਠੇ ਦਾ ਵਿਊ ਵੇਖ ਸਕਦੇ ਹੋ। ਸੰਦ ਇਹਨਾਂ ਦੇ ਆਪਣੇ ਹੁੰਦੇ ਨੇ। ਆਹ ਐ ਨੂੰ ਬਣੀ ਹੋਈ ਸਾਰੀ ਇੱਟ ਨਜ਼ਰ ਆਵੇਗੀ ਤੇ ਭੱਠਾ ਚੱਲਦਾ ਹੋਇਆ ਵੀ ਤੁਸੀਂ ਆ ਵੇਖ ਸਕਦੇ ਸਕਰੀਨ ਤੇ।
ਸੋ ਪਿਆਰੇ ਦਰਸ਼ਕੋ, ਅਸੀਂ ਆ ਚੁੱਕੇ ਹਾਂ ਭੱਠੇ ਦੇ ਬਾਹਰ ਤੇ ਹੁਣ ਜਿਹੜਾ ਗਰਾਊਂਡ ਆ ਉਹਦੀ ਜਾਣਕਾਰੀ ਲੈਂਦੇ ਹਾਂ। ਤੇ ਆਹ ਤੁਸੀਂ ਇੱਟ ਵੇਖ ਸਕਦੇ ਹੋ, ਇੱਧਰਲੀ ਸਾਈਡ ਤੇ ਵੀ ਲੱਗੀ ਹੋਈ ਤੇ ਇੱਧਰਲੀ ਸਾਈਡ ਤੇ ਚਾਰ ਚੁਫੇਰੇ ਤੁਹਾਨੂੰ ਇੱਟ ਨਜ਼ਰ ਆਵੇਗੀ। ਤੇ ਜੇਕਰ ਗੱਲ ਕਰੀਏ ਲੇਬਰ ਦੀ, ਤੇ ਜਿੰਨੀ ਕੁ ਲੇਬਰ ਇਸ ਟਾਈਮ ਇੱਥੇ ਹੈਗੀ ਆ, ਉਹ ਪਿੱਛੇ ਤੁਸੀਂ ਇੱਧਰਲੀ ਸਾਈਡ ਤੇ ਕੰਮ ਕਰਦੇ ਵੀ, ਇੱਟਾਂ ਲੱਦਦੇ ਵੀ ਵੇਖ ਸਕਦੇ ਹੋ, ਨਿਕਾਸੀ ਹੋ ਰਹੀ ਪਈ ਆ ਭੱਠੇ ਦੀ।
ਇੱਟਾਂ ਲੱਗ ਰਹੀਆਂ, ਨਿਕਾਸੀ ਹੋ ਰਹੀ।
ਤੇ ਅਸੀਂ ਹੁਣ ਚੱਲਦੇ ਹਾਂ ਅੱਗੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਸੋ ਅਸੀਂ ਆ ਚੁੱਕੇ ਹਾਂ ਅੰਦਰ ਭੱਠੇ ਦੇ ਬਿਲਕੁਲ ਕੋਲ ਤੇ ਇੱਥੇ ਤੁਸੀਂ ਨਿਕਾਸੀ ਹੁੰਦੀ ਵੇਖ ਸਕਦੇ ਹੋ।
ਇਹ ਇੱਟ ਅੰਦਰੋਂ ਕੱਢ ਰਹੇ ਆ ਜੀ, ਇਹ ਫਰੈਸ਼ ਇੱਟ ਨਿਕਲ ਰਹੀ ਆ।
ਸੋ ਤੁਸੀਂ ਇੱਧਰਲੀ ਸਾਈਡ ਤੇ ਵੇਖ ਸਕਦੇ ਹੋ ਨਿਕਾਸੀ ਹੁੰਦੀ ਤੇ ਤੁਸੀਂ ਆ ਉੱਪਰ ਲੇਬਰ ਵੀ ਕੰਮ ਕਰਦੀ ਵੇਖ ਸਕਦੇ ਹੋ।
ਹਾਂਜੀ
ਸੋ ਤੁਸੀਂ ਇੱਟ ਦਾ ਖੜਕ ਵੀ ਵੇਖ ਸਕਦੇ ਹੋ, ਜੋ ਕਿ ਫਰੈਸ਼ ਇੱਟ, ਬਿਲਕੁਲ ਮਜ਼ਬੂਤ ਅਤੇ ਪੱਕੀ। ਇਹ ਤੁਸੀਂ ਨਿਕਾਸੀ ਹੁੰਦੀ ਵੇਖ ਸਕਦੇ ਹੋ, ਜੋ ਕਿ ਇੱਥੇ ਲੱਖਾਂ ਦੀ ਤਾਦਾਦ ਤੇ ਤੁਹਾਨੂੰ ਇੱਟ ਨਜ਼ਰ ਆਵੇਗੀ। ਤੇ ਆਹ ਤੁਸੀਂ ਐਨ ਨੂੰ ਇੱਟ ਹੀ ਇੱਟ ਵੇਖ ਸਕਦੇ ਹੋ ਤੇ ਲੇਬਰ ਕੰਮ ਕਰਦੀ ਹੋਈ ਤੁਹਾਨੂੰ ਨਜ਼ਰ ਆਵੇਗੀ।
ਤੁਸੀਂ ਬਣੇ ਰਹੋ ਸਾਡੇ ਨਾਲ ਤੇ ਤੁਹਾਨੂੰ ਅਸੀਂ ਭੱਠੇ ਦੇ ਉੱਪਰ ਦਾ ਨਜ਼ਾਰਾ ਵੀ ਵਿਖਾਵਾਂਗੇ।
ਜੇਕਰ ਇੱਟ ਦੀ ਪਕਾਈ ਦੀ ਗੱਲ ਕਰੀਏ ਤੇ ਕਿੰਨਾ ਸਮਾਂ ਲੱਗਦਾ ਵਾ ਇੱਟ ਨੂੰ ਭੱਠੇ ਦੇ ਵਿੱਚ ਰੱਖਦਿਆਂ ਤੇ ਕਿੰਨੇ ਸਮੇਂ ਬਾਅਦ ਇੱਟ ਜਿਹੜੀ ਆ ਪੱਕ ਕੇ ਤਿਆਰ ਹੁੰਦੀ ਆ?
ਜੀ। ਇਹ ਭਾਜੀ ਜਿਹੜਾ ਇੱਕ ਸਾਡਾ ਪੂਰ ਹੁੰਦਾ ਵਾ, ਇਹ ਘੱਟੋ ਘੱਟ ਮਹੀਨੇ ਦਾ ਪ੍ਰੋਸੈਸ ਹੈਗਾ
ਯਾਨੀ ਕਿ ਤੀਹ ਦਿਨ ਦਾ ਪ੍ਰੋਸੈਸ ਵਾ ਇੱਟ ਕੱਚੀ ਜਿਹੜੀ।
ਜੀ। ਇਹ ਨਾਲੋਂ ਨਾਲ ਨਾਲੋਂ ਨਾਲ ਅਸੀਂ ਕੱਢਦੇ ਰਹਿੰਦੇ ਹਾਂ ਅਤੇ ਨਾਲੋਂ ਨਾਲ ਭਰਦੇ ਰਹਿੰਦੇ ਹਾਂ ਅਤੇ ਨਾਲ ਨਾਲ ਉੱਤੋਂ ਉਹਦੀ ਪਕਾਈ ਹੁੰਦੀ ਰਹਿੰਦੀ ਅਤੇ ਨਾਲੋਂ ਨਾਲ ਕੱਢੀ ਜਾਂਦੀ ਲੇਬਰ ਆਪਣੀ।
ਯਾਨੀ ਕਿ ਅਸੀਂ ਕਹਿ ਸਕਦੇ ਹਾਂ ਕਿ ਤੀਹ ਦਿਨ ਤੋਂ ਬਾਅਦ ਵਿੱਚ ਜਿਹੜੀ ਕੱਚੀ ਇੱਟ ਆ ਉਹ ਪੱਕਦੀ ਆ।
ਹਾਂਜੀ ਹਾਂਜੀ ਤਿਆਰ ਹੋ ਕੇ ਬਾਹਰ ਆ ਜਾਂਦੀ ਹੈ, ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ।
ਤੀਹ ਦਿਨ ਦੇ ਵਿੱਚ ਤੀਹ ਦਿਨ ਤੱਕ ਜਿਹੜੀ ਪੱਕੀ ਇੱਟ ਆ ਉਹ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਇੱਧਰ ਕੱਚੀ ਇੱਟ ਜਿਹੜੀ ਆ ਅਸੀਂ ਉਹਦਾ ਵੀ ਜ਼ਿਕਰ ਕਰਾਉਂਦੇ ਹਾਂ ਤੇ ਕੱਚੀ ਇੱਟ ਜਿਹੜੀ ਬਣਦੀ ਪਈ ਆ, ਕਿਵੇਂ ਬਣਦੀ ਪਈ ਆ, ਉਹ ਵੀ ਤੁਹਾਨੂੰ ਅਸੀਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਦਿਖਾਵਾਂਗੇ। ਤੇ ਤੁਸੀਂ ਆਹ ਪਿੱਛੇ ਜਿੰਨੀ ਵੀ ਪਥੇਰ ਇੱਟ, ਕੱਚੀ ਇੱਟ ਵੇਖ ਸਕਦੇ ਹੋ। ਇਹ ਕੱਚੀ ਇੱਟ ਜਿਹੜੀ ਕਿੰਨੀ ਲਗਭਗ ਜਿਹੜੀ ਇੱਥੇ ਪਥੇਰ ਆ ਤਿਆਰ ਹੋਣ ਡਈ ਆ?
ਇਹ ਤਕਰੀਬਨ ਭਾਜੀ ਸਾਡੇ ਕੋਲ ਜਿਹੜੀ ਆ ਪੰਜਾਹ ਹਜ਼ਾਰ ਇੱਟ ਦੀ ਡੇਲੀ ਰੋਜ਼ ਪੈਂਦੀ ਆ ਅਤੇ ਪੰਜਾਹ ਹਜ਼ਾਰ ਹੀ ਆਪਾਂ ਅੰਦਰ ਭੱਠੇ 'ਤੇ ਵਾੜ ਲੈਂਦੇ ਹਾਂ ਅਤੇ ਪੰਜਾਹ ਹਜ਼ਾਰ ਹੀ ਅੱਗੋਂ ਪੱਕਦੀ ਹੈ ਅਤੇ ਪੰਜਾਹ ਹਜ਼ਾਰ ਹੀ ਨਿਕਲਦੀ ਪਈ ਹੈ।
ਸੋ ਭਾਜੀ ਹੁਣ ਇਹ ਕਹਿੰਦੇ ਪਏ ਆ ਵੀ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਜਿਹੜੀ ਇੱਟ ਆ ਉਹ ਕੱਚੀ ਆਪਾਂ ਰੋਜ਼ ਤਿਆਰ ਕਰਦੇ ਹਾਂ ਤੇ ਤਿਆਰ ਕਰਨ ਤੋਂ ਬਾਅਦ ਵਿੱਚ ਅਸੀਂ ਭੱਠੇ ਦੇ ਵਿੱਚ ਵਾੜ ਦਿੰਦੇ ਹਾਂ, ਯਾਨੀ ਕਿ ਭੱਠੇ ਦੇ ਵਿੱਚ ਸਪਲਾਈ ਕਰ ਦਿੰਦੇ ਹਾਂ।
ਹਾਂਜੀ
ਤੇ ਜਦੋਂ ਬਾਹਰ ਨਿਕਲਦੀ ਆ ਉਦੋਂ ਫਿਰ ਨਵੀਂ ਜਿਹੜੀ ਇੱਟ ਆ ਉਹ ਭੱਠੇ ਦੇ ਵਿੱਚ ਲਾ ਦਿੱਤੀ ਜਾਂਦੀ ਆ। ਜੋ ਸਰਕੂਲੇਸ਼ਨ ਆ ਉਹ ਚੱਲਦਾ ਰਹਿੰਦਾ ਵਾ। ਸੋ ਪਿਆਰੇ ਦਰਸ਼ਕੋ, ਆਹ ਤੁਸੀਂ ਕੱਚੀ ਇੱਟ ਵੇਖ ਸਕਦੇ ਹੋ ਜੋ ਕਿ ਐਨ ਨੂੰ ਟੋਟਲ ਦੀ ਟੋਟਲ ਤਿਆਰ ਹੁੰਦੀ ਆ।
ਲੱਖਾਂ ਦੀ ਤਦਾਦ 'ਚ ਤੁਹਾਨੂੰ ਕੱਚੀ ਇੱਟ ਨਜ਼ਰ ਆਵੇਗੀ।
ਜ਼ੂਮ ਕਰਕੇ ਵੀ ਦਿਖਾ ਦਿੰਨੇ ਆ ਪਥੇਰ ਇੱਟ ਜਿਹੜੀ ਕਿ ਤਿਆਰ ਹੁੰਦੀ ਪਈ ਆ। ਆਹ ਸਾਹਮਣੇ ਤੁਸੀਂ ਲੇਬਰ ਵੀ ਕੰਮ ਕਰਦੀ ਵੇਖ ਸਕਦੇ ਹੋ। ਤੇ ਇਸ ਭੱਠੇ ਦੀ ਮਾਰਕੇ ਦੀ ਗੱਲ ਕਰੀਏ ਤੇ ਇਹਨਾਂ ਦਾ ਜਿਹੜਾ ਮਾਰਕਾ ਵਾ ਉਹ ਤੁਸੀਂ ਵੇਖ ਸਕਦੇ ਹੋ, ਪੀ ਬੀ ਐਫ ਇੱਟ ਤੇ ਲਿਖਿਆ ਤੁਹਾਨੂੰ ਨਜ਼ਰ ਆਵੇਗਾ। ਜੋ ਕਿ ਆ ਤੁਸੀਂ ਵੇਖ ਸਕਦੇ ਹੋ ਮਿੱਟੀ ਦੇ ਵਿੱਚ ਲੇਬਰ ਕੰਮ ਕਰਦੀ ਹੋਈ। ਤੇ ਇਸ ਤਰ੍ਹਾਂ ਪਹਿਲਾਂ ਮਿੱਟੀ ਨੂੰ ਗੁੰਨਿਆ ਜਾਂਦਾ ਵਾ ਤੇ ਇਸ ਨੂੰ ਗੁੰਨਣ ਤੋਂ ਬਾਅਦ ਵਿੱਚ ਜਿਹੜੀ ਇੱਟ ਆ ਉਹ ਕਿਵੇਂ ਤਿਆਰ ਕਰੀਦੀ ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਇੱਧਰ ਇੱਟ ਬਣਦੀ ਹੋਈ, ਇਸ ਤਰ੍ਹਾਂ ਕੱਚੀ ਇੱਟ ਤਿਆਰ ਹੁੰਦੀ ਆ ਤੇ ਕੱਚੀ ਇੱਟ ਤੋਂ ਬਾਅਦ ਵਿੱਚ ਪਕਾਇਆ ਜਾਂਦਾ ਵਾ। ਸੋ ਆਹ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਕਿ ਮਿੱਟੀ ਨੂੰ ਗੋਹ ਕੇ ਤੇ ਗੋਹਣ ਤੋਂ ਬਾਅਦ ਵਿੱਚ ਇਸ ਸੱਚੇ ਦੇ ਵਿੱਚ ਪਾਇਆ ਜਾਵੇਗਾ ਇਸ ਤਰ੍ਹਾਂ, ਤੇ ਇਸ ਨੂੰ ਬਾਅਦ ਵਿੱਚ ਇੱਥੇ ਸੁਕਾਇਆ ਜਾਵੇਗਾ। ਤੇ ਜਦੋਂ ਇਹ ਕੱਚੀ ਇੱਟ ਸੁੱਕ ਜਾਵੇਗੀ ਤੇ ਸੁੱਕਣ ਤੋਂ ਬਾਅਦ ਵਿੱਚ ਭੱਠੇ ਦੀ ਭਰਾਈ ਕੀਤੀ ਜਾਵੇਗੀ ਤੇ ਭਰਾਈ ਕਰਨ ਤੋਂ ਬਾਅਦ ਵਿੱਚ ਇਸ ਇੱਟ ਨੂੰ ਪਕਾਇਆ ਜਾਵੇਗਾ, ਜੋ ਕਿ ਇੱਕ ਮਹੀਨੇ ਤੀਹ ਦਿਨ ਦੇ ਵਿੱਚ ਪੱਕ ਜਾਵੇਗੀ ਤੇ ਫਿਰ ਇਹ ਜਿਹੜੀ ਇੱਟ ਵਾ ਬਾਹਰ ਕੱਢੀ ਜਾਵੇਗੀ। ਇਹ ਜਿਹੜਾ ਪ੍ਰੋਸੈਸ ਵਾ ਇਸੇ ਤਰ੍ਹਾਂ ਚੱਲਦਾ ਜਾਵੇਗਾ। ਤੇ ਆਹ ਤੁਸੀਂ ਸਾਹਮਣੇ ਕੋਲਾ ਵੇਖ ਸਕਦੇ ਹੋ ਤੇ ਸਾਹਮਣੇ ਤੁਹਾਨੂੰ ਇੱਕ ਕੋਲਾ ਪੀਸਣ ਵਾਲੀ ਮਸ਼ੀਨ ਵੀ ਦਿਖਾਈ ਦੇਵੇਗੀ ਤੇ ਇੱਧਰ ਤੁਹਾਨੂੰ ਲੱਕੜ ਦਾ ਬੂਰਾ ਵੀ ਨਜ਼ਰ ਆਵੇਗਾ। ਸੋ ਪਿਆਰੇ ਦਰਸ਼ਕੋ, ਸਾਡੇ ਨਾਲ ਆ ਭੱਠੇ ਦੇ ਮਾਲਕ ਤੇ ਕਰਦੇ ਹਾਂ ਅਸੀਂ ਕੋਲੇ ਦੀ ਜਾਣਕਾਰੀ ਤੇ ਬਾਕੀ ਵੀ ਜਿਹੜੀ ਜਾਣਕਾਰੀ ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਕੋਲਾ ਕਿੱਥੋਂ ਆਉਂਦਾ, ਕਿਵੇਂ ਆਉਂਦਾ, ਕਿੰਨੇ ਨੂੰ ਆਉਂਦਾ ਵਾ। ਤੇ ਦੱਸਿਓ ਕੋਲੇ ਦੀ ਜਾਣਕਾਰੀ।
ਵੀਰ ਜੀ, ਜੇ ਤਾਂ ਅਸੀਂ ਗੱਲ ਕਰੀਏ ਕੋਲੇ ਦੀ ਤਾਂ ਕੋਲੇ ਦਾ ਸਭ ਤੋਂ ਮੇਨ ਰੋਲ ਆ ਭੱਠੇ ਦੇ ਕੰਮ 'ਚ। ਕੋਲੇ ਤੋਂ ਬਗੈਰ ਇੱਟ ਕਾਹੇ ਜੋਗੀ ਨਹੀਂ ਬਣਦੀ। ਠੀਕ ਹੈ, ਜਿਵੇਂ ਕਿ ਅਸੀਂ ਕਿਹਾ ਵਾ ਵੀ ਅਸੀਂ ਲੋਕ ਭਰਮਾਏ ਜਾ ਰਹੇ ਨੇ ਬਾਹਰ ਦੀ ਇੱਟ ਵੱਲ, ਤੂੜਾ ਵੇਖ ਕੇ, ਸਸਤੀ ਵੇਖ ਕੇ ਲੋਕ ਲਈ ਤਾਂ ਜਾਂਦੇ ਨੇ, ਪਰ ਜੋ ਕੋਲੇ ਦੀ ਪਕਾਈ ਦੀ ਇੱਟ ਆ ਉਹ ਕੋਲੇ ਦੀ ਪਕਾਈ ਦੀ ਇੱਟ ਹੀ ਆ।
ਹਾਂਜੀ ਹਾਂਜੀ
ਇੱਕ ਸਾਈਜ਼ ਵੀ ਛੋਟਾ ਵਾ, ਸਾਈਜ਼ 'ਚ ਵੀ ਅੰਤਰ ਆ ਸਾਡੀ ਇੱਟ ਨਾਲੋਂ। ਜਿਹੜਾ ਕਿ ਕੋਲਾ ਅਸੀਂ ਤਾਂ ਪਿਓਰ ਕੋਲਾ ਅਤੇ ਬੂਰਾ ਵਰਤਦੇ ਹਾਂ, ਜੋ ਕਿ ਕੋਲੇ ਦਾ ਕੰਮ ਆ ਇੱਟ ਦੀ ਮਜ਼ਬੂਤੀ ਨੂੰ ਵਧਾਉਣਾ ਅਤੇ ਬੂਰੇ ਦਾ ਕੰਮ ਹੈ ਇੱਟ ਦਾ ਰੰਗਤ ਲਿਆਉਣੀ।
ਬੂਰੇ ਦਾ ਕੰਮ ਹੈ ਵੀ ਇੱਟ ਨੂੰ ਨਿਖਾਰ ਚਾੜਨਾ, ਇੱਟ ਦੇ ਵਿੱਚ ਰੰਗ ਲਿਆਉਣਾ, ਡੱਬੀ ਪੈਦਾ ਕਰਨਾ। ਤੇ ਜੇਕਰ ਗੱਲ ਕਰੀਏ ਕੋਲੇ, ਤੇ ਕੋਲੇ ਦਾ ਕੰਮ ਹੈ ਵੀ ਇੱਟ ਨੂੰ ਪਕਾਉਣਾ।
ਪਕਾਉਣਾ।
ਸੋ ਆ ਤੁਸੀਂ ਸਕਰੀਨ ਤੇ ਬੂਰਾ ਵੇਖ ਸਕਦੇ ਹੋ, ਜੋ ਕਿ ਇੱਟ ਨੂੰ ਰੰਗ ਚਾੜਦਾ ਵਾ, ਤੇ ਕੋਲਾ ਤੇ ਤੁਹਾਨੂੰ ਵਿਖਾ ਹੀ ਦਿੱਤਾ ਵਾ, ਜਿਹੜਾ ਇੱਟ ਨੂੰ ਪੱਕਿਆਂ ਕਰਦਾ ਵਾ। ਆਹ ਕੋਲਾ ਵਾ। ਭਾਜੀ, ਇਹ ਕੋਲਾ ਕਿੱਥੋਂ ਆਉਂਦਾ ਪਿਆ ਤੇ ਕਿਹੜੀ ਕੁਆਲਿਟੀ ਦਾ ਵਾ?
ਭਾਜੀ, ਇਹ ਜਿਹੜਾ ਕੋਲਾ ਆ, ਇਹ ਯੂ ਐਸ ਦੀ ਕੁਆਲਿਟੀ ਦਾ ਵਾ ਤੇ ਇਹ ਜਿਹੜਾ ਆ ਸਿੱਧਾ ਕਾਂਡਲਾ ਪੋਰਟ ਤੋਂ।
ਕਾਂਡਲਾ ਪੋਰਟ?
ਹਾਂਜੀ ਹਾਂਜੀ, ਗੁਜਰਾਤ।
ਇਹ ਗੁਜਰਾਤ ਤੋਂ।
ਠੀਕ ਜੀ, ਉੱਥੋਂ ਜਿਹੜਾ ਆ ਸਮੁੰਦਰੀ ਜਹਾਜ਼ ਦੇ ਵਿੱਚ ਉੱਥੋਂ ਯੂ ਐਸ ਏ ਤੋਂ ਆ ਰਿਹਾ ਕੋਲਾ ਸਾਰਾ। ਇਹ ਇੰਪੋਰਟ ਐਕਸਪੋਰਟ ਇੰਪੋਰਟ ਹੋ ਰਿਹਾ ਬਾਏ ਜਿਹੜਾ ਇਹ ਕਰੂਜ਼ ਤੋਂ ਆ ਰਿਹਾ ਵਾ, ਸਮੁੰਦਰੀ ਜਹਾਜ਼ ਤੋਂ, ਤੇ ਅੱਗੇ ਜਿਹੜਾ ਆ ਸਾਡਾ ਜਿਹੜੇ ਘੋੜਿਆਂ ਦੇ ਵਿੱਚ ਲੋਡ ਹੋ ਕੇ ਤੇ ਸਾਡੇ ਭੱਠੇ ਤੱਕ ਪਹੁੰਚ ਰਿਹਾ।
ਨੀਲੇ ਰੰਗ ਦੀ ਮਸ਼ੀਨ ਹੈ, ਇਹ ਕਾਹਦੇ ਵਾਸਤੇ ਆ ਤੇ ਇਹਦਾ ਕੀ ਰੋਲ ਵਾ ਮੇਨ ਇਸ ਮਸ਼ੀਨ ਦਾ?
ਅੱਜ ਕੱਲ੍ਹ ਭੱਠੇ ਜਿਹੜੇ, ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ ਕਿ ਭੱਠੇ ਹੋ ਗਏ ਬੱਤੀ ਵਾਲੇ, ਤੇ ਸਾਡੇ ਬੱਤੀ ਵਾਲੇ ਭੱਠਿਆਂ ਵਿੱਚ ਕੋਲਾ ਜਿਹੜਾ ਪੀਸ ਕੇ ਪੈਂਦਾ ਆ। ਇਸ ਲਈ ਅਸੀਂ ਕੋਲਾ ਪੀਸਣ ਦੇ ਖਾਤਰ ਇਹ ਜਿਹੜੀ ਮਸ਼ੀਨ ਆ, ਕੋਲਾ ਪੀਸ ਕੇ ਪਾਈਦਾ ਉਹਦੇ ਵਿੱਚ, ਛੋਟਾ ਛੋਟਾ ਬਰੀਕ ਕਰਕੇ ਬੂਰੇ ਟਾਈਪ ਪਾਈਦਾ ਵਾ। ਆ ਬੂਰਾ ਜਿਵੇਂ ਜਿਵੇਂ ਕਿ ਤੁਸੀਂ ਅੱਗੇ ਵੇਖ ਰਹੇ ਹੋ, ਕੋਲੇ ਦਾ ਬੂਰਾ ਬਣਾਇਆ ਹੋਇਆ।
ਸੋ ਪਿਆਰੇ ਦਰਸ਼ਕੋ, ਇਸ ਮਸ਼ੀਨ ਦੇ ਵਿੱਚ ਕੋਲੇ ਨੂੰ ਪਾ ਕੇ ਪੀਹਾ ਜਾਂਦਾ ਵਾ ਤੇ ਇਸ ਮਸ਼ੀਨ ਦੇ ਮਾਧਿਅਮ ਰਾਹੀਂ ਕੋਲੇ ਨੂੰ ਪੀਸ ਕੇ ਬਾਹਰ ਕੱਢਿਆ ਜਾਂਦਾ ਵਾ। ਉਹ ਫਿਰ ਪੀਸਾ ਹੋਇਆ ਜਿਹੜਾ ਕੋਲਾ ਵਾ, ਜਲਾਈ ਦੇ ਵਿੱਚ ਕੰਮ ਆਉਂਦਾ ਵਾ। ਸੋ ਆ ਤੁਹਾਨੂੰ ਅਸੀਂ ਭੱਠੇ ਦਾ ਚਾਰ ਚੁਫੇਰਾ ਜਿਹੜਾ ਉਹ ਵੀ ਦਿਖਾ ਦਿੱਤਾ ਵਾ ਤੇ ਇੱਧਰ ਉੱਪਰ ਲੇਬਰ ਵੀ ਕੰਮ ਕਰਦੀ ਤੁਸੀਂ ਵੇਖ ਸਕਦੇ ਹੋ। ਸੋ ਇਸ ਟਾਈਮ ਇੱਟ ਬਣਨੀ ਤਿਆਰ ਹੋ ਗਈ ਆ ਤੇ ਆਹ ਤੁਸੀਂ ਵੇਖ ਸਕਦੇ ਹੋ ਭੱਠਾ ਜਿਹੜਾ ਚੱਲਦਾ ਪਿਆ, ਜਿੱਥੋਂ ਕਿ ਭੱਠੇ ਦੇ ਉੱਪਰ ਫਰੰਟ ਤੋਂ ਧੂੰਆਂ ਨਿਕਲਦਾ ਪਿਆ ਵਾ। ਇਹਦਾ ਇਹੀ ਕਾਰਨ ਹੈ ਕਿ ਭੱਠੇ ਦੇ ਅੰਦਰ ਜਿਹੜੀ ਇੱਟ ਬਣਨੀ ਤਿਆਰ ਹੁੰਦੀ ਹੈ। ਸੋ ਪਿਆਰੇ ਦਰਸ਼ਕੋ, ਅਸੀਂ ਭੱਠੇ ਦੇ ਉੱਪਰ ਚੱਲਦੇ ਹਾਂ ਤੇ ਉੱਪਰ ਚੱਲ ਕੇ ਤੁਹਾਨੂੰ ਭੱਠੇ ਦੀ ਜਾਣਕਾਰੀ ਦਿੰਦੇ ਹਾਂ ਕਿ ਇੱਟਾਂ ਕਿਵੇਂ ਬਣਦੀਆਂ, ਤੇ ਉਹ ਤੁਹਾਨੂੰ ਅਸੀਂ ਖੜਦੇ ਹਾਂ ਭੱਠੇ ਦੇ ਉੱਪਰ। ਸੋ ਜੇਕਰ ਸੰਦਾਂ ਦੀ ਗੱਲ ਕਰੀਏ ਤੇ ਤੁਸੀਂ ਸੰਦ ਵੀ ਪਿੱਛੇ ਵੇਖ ਸਕਦੇ ਹੋ, ਜੋ ਕਿ ਤੁਹਾਨੂੰ ਪੰਜ ਹਜ਼ਾਰ ਇੱਟ ਤੱਕ ਇੱਥੋਂ ਸੰਦ ਜਿਹੜਾ ਵਾ ਉਹ ਮਿਲ ਜਾਵੇਗਾ। ਇੱਥੇ ਘੜੁੱਕੇ ਵੀ ਹੈਗੇ ਨੇ, ਟਰੈਕਟਰ, ਟਰਾਲੀਆਂ, ਤੁਹਾਨੂੰ ਸਾਰਾ ਕੁਝ ਨਜ਼ਰ ਆਵੇਗਾ। ਤੇ ਹੁਣ ਅਸੀਂ ਤੁਹਾਨੂੰ ਖੜਦੇ ਹਾਂ ਭੱਠੇ ਦੇ ਉੱਪਰ ਤੇ ਉੱਪਰ ਦਾ ਨਜ਼ਾਰਾ ਵਿਖਾਉਂਦੇ, ਤੁਸੀਂ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਸੋ ਪਿਆਰੇ ਦਰਸ਼ਕੋ, ਤੁਸੀਂ ਭੱਠੇ ਦਾ ਉੱਪਰ ਦਾ ਨਜ਼ਾਰਾ ਵੇਖ ਸਕਦੇ ਹੋ। ਆਹ ਨੀਲੇ ਰੰਗ ਦੇ ਕੈਨ, ਇਹਨਾਂ ਦੇ ਵਿੱਚ ਮਟੀਰੀਅਲ ਜਿਹੜਾ ਇਹਨਾਂ ਦਾ ਭੱਠੇ ਦਾ ਵਾ ਉਹ ਵੀ ਵੇਖ ਸਕਦੇ ਹੋ। ਕੈਨਾਂ ਦੇ ਵਿੱਚ ਕੋਲਾ ਤੇ ਬੂਰਾ ਵੇਖ ਸਕਦੇ ਹੋ।
ਇਹਨਾਂ ਦੇ ਥੱਲੇ ਕੱਚੀਆਂ ਇੱਟਾਂ ਨੱਪੀਆਂ, ਅੱਗ ਚੱਲਦੀ ਪਈ ਹੈ।
ਆਹ ਤੁਸੀਂ ਇਧਰਲੀ ਸਾਈਡ ਤੇ ਅੱਗ ਚੱਲਦੀ ਵੇਖ ਸਕਦੇ ਹੋ। ਆਹ ਜਿਹੜੀ ਅੱਗ ਆ, ਧੂੰਆਂ ਤੁਹਾਨੂੰ ਨਿਕਲਦਾ ਨਜ਼ਰ ਆਵੇਗਾ ਸਕਰੀਨ ਤੇ, ਇਹ ਅੱਗ ਚੱਲਦੀ ਪਈ ਹੈ।
ਆਹ ਸਾਹਮਣੇ ਲੇਬਰ ਤਵੇ ਨੂੰ ਚੁੱਕ ਕੇ ਵਿੱਚ ਕੋਲਾ ਝੋਕਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਇੱਟ ਦੀ ਮਜ਼ਬੂਤੀ ਕਰਕੇ ਆਹ ਤੁਸੀਂ ਉੱਪਰ ਭਰਾਈ ਹੁੰਦੀ ਵੇਖ ਸਕਦੇ ਹੋ।
ਤੇ ਆਹ ਜਿਹੜੇ ਤੁਹਾਨੂੰ ਗੀਟੇ ਜੇ ਨਜ਼ਰ ਆਉਣਗੇ ਸਕਰੀਨ ਤੇ, ਇਹ ਤਵੇ ਆ, ਇਹਨਾਂ ਢੱਕਣਾਂ ਨੂੰ ਉੱਪਰ ਚੁੱਕ ਕੇ ਤੇ ਥੱਲੇ ਇਹਦੇ ਕੋਲਾ ਪਾਇਆ ਜਾਵੇਗਾ ਤੇ ਕੋਲਾ ਪਾਉਣ ਤੋਂ ਬਾਅਦ ਵਿੱਚ ਇੱਟ ਜਿਹੜੀ ਮਜ਼ਬੂਤ ਕੀਤੀ ਜਾਵੇਗੀ। ਤੇ ਆਹ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਭੱਠਾ, ਭੱਠੇ ਦਾ ਉੱਪਰ ਦਾ ਨਜ਼ਾਰਾ। ਆਹ ਇੰਨਾ ਉੱਪਰੋਂ ਚੌੜਾ ਹੁੰਦਾ ਤੁਸੀਂ ਵੇਖ ਸਕਦੇ ਹੋ। ਆਹ ਸਾਰਾ ਭੱਠਾ ਹੀ ਤੁਹਾਨੂੰ ਸਕਰੀਨ ਤੇ ਨਜ਼ਰ ਆਵੇਗਾ। ਤੇ ਜੇਕਰ ਚੱਲਦੇ ਦੀ ਗੱਲ ਕਰੀਏ, ਕੋਲਾ ਪੈਣ ਦਿਆ ਵਾ ਤੇ ਭੱਠਾ ਚੱਲਦਾ ਪਿਆ ਤੁਸੀਂ ਵੇਖ ਸਕਦੇ ਸਕਰੀਨ ਤੇ।
ਜੋ ਕਿ ਭੱਠੇ ਦੇ ਉੱਪਰਲੇ ਮੇਨ ਸਿਰੇ ਤੋਂ ਧੂੰਆਂ ਨਿਕਲਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ। ਸੋ ਪਿਆਰੇ ਦਰਸ਼ਕੋ, ਤੁਹਾਨੂੰ ਅਸੀਂ ਕੱਚੀ ਇੱਟ ਜਿਹੜੀ ਉਹ ਵੀ ਦਿਖਾਵਾਂਗੇ। ਸੋ ਸਕਰੀਨ ਤੇ ਤੁਸੀਂ ਕੱਚੀ ਇੱਟ ਜਿਹੜੀ ਆ ਉਹ ਵੇਖ ਸਕਦੇ ਹੋ ਸਾਹਮਣੇ, ਜੋ ਕਿ ਬਰਾਂਡੇ ਦੇ ਵਿੱਚ ਕੱਚੀ ਇੱਟ ਆ, ਲਗਭਗ ਦੋ ਤੋਂ ਢਾਈ ਲੱਖ। ਇਹ ਸੀਗਾ ਭੱਠੇ ਦਾ ਉੱਪਰਲਾ ਨਜ਼ਾਰਾ ਤੇ ਉਹ ਤੁਹਾਨੂੰ ਅਸੀਂ ਖੜਦੇ ਹਾਂ ਹੁਣ ਥੱਲੇ ਜ਼ਮੀਨ ਵੱਲ ਨੂੰ।
ਸੋ ਇਹਨਾਂ ਪੌੜੀਆਂ ਦੇ ਜ਼ਰੀਏ ਅਸੀਂ ਭੱਠੇ ਦੇ ਉੱਪਰ ਗਏ ਅਤੇ ਉੱਪਰ ਦਾ ਵਿਊ ਤੁਹਾਨੂੰ ਵਿਖਾਇਆ।
ਸੋ ਇਹ ਸੀਗਾ ਭੱਠੇ ਦਾ ਮੇਨ ਵੇਰਵਾ। ਆ ਤੁਸੀਂ ਪਿੱਛੇ ਘੜੂਕੇ ਵਗੈਰਾ ਵੇਖ ਸਕਦੇ ਹੋ, ਸੰਦ ਵੇਖ ਸਕਦੇ ਹੋ। ਜੇਕਰ ਤੁਸੀਂ ਇੱਥੋਂ ਪਿਆਰੇ ਦਰਸ਼ਕੋ ਇੱਟ ਖੜਨੀ ਹੋਵੇ ਤੇ ਜ਼ਰੂਰ ਆਣ ਕੇ ਇੱਥੋਂ ਇੱਟ ਖੜਿਓ। ਤੇ ਤੁਸੀਂ ਸਾਡੇ ਅੱਜ ਵਾਲੇ ਵਲੌਗ, ਅੱਜ ਵਾਲੀ ਵੀਡੀਓ ਦਾ ਮਾਣੋ ਆਨੰਦ ਤੇ ਚਲਦੀ ਚਲਦੀ ਵੀਡੀਓ ਤੇ ਵਲੌਗ ਨੂੰ ਕਰ ਦਿਓ ਸ਼ੇਅਰ। ਤੇ ਆ ਤੁਸੀਂ ਸਕਰੀਨ ਤੇ ਕੱਚੀ ਇੱਟ ਵੇਖ ਸਕਦੇ ਹੋ, ਜੋ ਕਿ ਪਕਾਉਣ ਵਾਸਤੇ ਭੱਠੇ ਵੱਲ ਨੂੰ ਖੜਦੇ ਪਏ ਨੇ। ਇਹ ਤੁਹਾਨੂੰ ਨਜ਼ਰ ਆਵੇਗੀ, ਜੋ ਕਿ ਪੰਦਰਾਂ ਸੌ ਤੋਂ ਸੋਲਾਂ ਸੌ ਦੇ ਕਰੀਬ ਕੱਚੀ ਇੱਟ ਆ ਇੱਕ ਘੜੂਕੇ ਤੇ। ਤੇ ਉਹ ਤੁਹਾਨੂੰ ਸਾਹਮਣੇ ਵੀ ਦੂਸਰਾ ਘੜੂਕਾ ਟਰੈਕਟਰ ਵਾਲਾ ਨਜ਼ਰ ਆਵੇਗਾ, ਜੋ ਕਿ ਅੰਦਰ ਪਕਾਉਣ ਵਾਸਤੇ ਭੱਠੇ ਦੇ ਕੱਚੀ ਇੱਟ ਖੜਦੇ ਹੋਏ ਨੇ। ਸੋ ਇੱਧਰ ਤੁਸੀਂ ਵੇਖ ਸਕਦੇ ਹੋ, ਮੀਂਹ ਕਣੀ ਤੋਂ ਬਚਾਉਣ ਵਾਸਤੇ ਇੱਟ ਜਿਹੜੀ ਜਮ੍ਹਾਂ ਕੀਤੀ ਹੋਈ ਆ ਵੀ ਜੇਕਰ ਬਾਰਿਸ਼ ਹੋਵੇ ਤੇ ਸਾਡੀ ਇੱਟ ਜਿਹੜੀ ਆ ਖਰਾਬ ਨਾ ਹੋਵੇ। ਤੁਸੀਂ ਸਕਰੀਨ ਤੇ ਵੇਖ ਸਕਦੇ ਹੋ ਵੀ ਕੱਚੀ ਇੱਟ ਭੱਠੇ ਦੇ ਅੰਦਰ ਭਰੀ ਕਿਵੇਂ ਜਾਂਦੀ ਆ। ਇਸ ਤਰ੍ਹਾਂ ਕੱਚੀ ਇੱਟ ਭੱਠੇ ਦੇ ਅੰਦਰ ਭਰੀ ਜਾਂਦੀ ਆ। ਸੋ ਲੇਬਰ ਕੰਮ ਕਰਦੀ ਹੋਈ ਤੁਹਾਨੂੰ ਸਕਰੀਨ ਤੇ ਨਜ਼ਰ ਆਵੇਗੀ। ਪਿਆਰੇ ਦਰਸ਼ਕੋ, ਤੁਹਾਨੂੰ ਅੱਜ ਵਾਲਾ ਸਾਡਾ ਬਲੌਗ ਕਿਵੇਂ ਦਾ ਲੱਗਾ ਸਾਨੂੰ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਸੱਜਣ ਵੀਰ ਮਿੱਤਰ ਨੇ ਜਿਨ੍ਹਾਂ ਨੇ ਆਪਣਾ ਘਰ ਬਣਾਉਣਾ ਵਾ, ਇਸ ਭੱਠੇ ਤੇ ਜ਼ਰੂਰ ਆਇਓ, ਤੁਹਾਡਾ ਫੁੱਲ ਮਾਣ ਤਾਣ ਕੀਤਾ ਜਾਵੇਗਾ। ਤੇ ਜਿਨ੍ਹਾਂ ਵੀਰਾਂ ਨੂੰ ਇੱਟ ਦੀ ਲੋੜ ਹੋਵੇ, ਬਿਲਕੁਲ ਪੱਕੀ ਅਤੇ ਮਜ਼ਬੂਤੀ ਵਾਲੀ ਇੱਟ ਆ, ਇੱਥੋਂ ਆਣ ਕੇ ਜ਼ਰੂਰ ਪਰਚੇਜ ਕਰਿਓ, ਇੱਥੋਂ ਆਣ ਕੇ ਇੱਟ ਲਿਜਾਇਓ। ਤੇ ਦਰਸ਼ਕਾਂ ਨੂੰ ਲਾਸਟ ਤੇ ਕੀ ਕਹਿਣਾ ਚਾਹੋਗੇ?
ਸਾਡਾ ਇਹੋ ਹੀ ਕਹਿਣਾ ਵਾ, ਸਾਰਿਆਂ ਅੱਗੇ ਇਹੋ ਅਰਜ਼ੀ ਆ ਵੀ ਜਿਹੜੀ ਆ ਹਾਈ ਕੁਆਲਿਟੀ ਦੀ ਤੁਹਾਨੂੰ ਇੱਟ ਦਿੱਤੀ ਜਾਵੇਗੀ। ਮਾਣ ਤਾਣ ਜੋ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਸਾਡੇ ਭਰਾ ਦੀ ਨੂੰ, ਸਾਨੂੰ ਅਸੀਂ ਦੋ ਸੌ ਰੁਪਈਆ ਮਾਰਕੀਟ ਨਾਲੋਂ ਵੈਸੇ ਹੀ ਰੇਟ ਜਿਹੜਾ ਇਹ ਡਿਸਕਾਊਂਟ ਦਿਆਂਗੇ। ਪਰ ਸ਼ਰਤ ਇਹ ਆ, ਇਸ ਵੀਰ ਦੀ ਜਿਹੜੀ ਵੀਡੀਓ ਲਾਈਕ ਸ਼ੇਅਰ ਕਰਕੇ ਸਾਨੂੰ ਵੀਡੀਓ ਨੂੰ ਵਿਖਾ ਕੇ ਫੇਰ ਉਹਦਾ ਮਾਣ ਤਾਣ ਹੋਏਗਾ।
ਤੇ ਅੱਜ ਵਾਲੇ ਵਲੌਗ ਨੂੰ ਅਸੀਂ ਇੱਥੇ ਹੀ ਕਰਦੇ ਹਾਂ ਸਮਾਪਤ। ਸੋ ਮਿਲਦੇ ਹਾਂ ਨਵੇਂ ਤੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, bye bye, love you, take care.